ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣਾ ਕਰੇਬ, ਜੋ ਨੈਚੁਰਲ ਕਰੇਬ ਹੁੰਦਾ, ਉਹਦੇ ਉੱਪਰ ਬਣਿਆ ਹੋਇਆ ਇੱਕ ਸੂਟ ਲੈ ਕੇ ਆਏ ਹਾਂ ਜੀ। ਕਲਰ ਹੈ ਆਫ ਵਾਈਟ ਕਲਰ ਤੇ ਇਹਦੇ ਉੱਪਰ ਪ੍ਰੋਪਰ ਆਰੀ ਦਾ ਕੰਮ ਹੋਇਆ ਹੋਇਆ ਵਿਦਆਊਟ ਹੈਂਡ। ਤੇ ਜੋ ਆਪਾਂ ਫੋਨ 'ਚ ਵੀ, ਮਤਲਬ ਇੰਸਟਾ ਤੇ ਇਹ ਡਿਜ਼ਾਈਨ ਤਕਰੀਬਨ ਦੇਖ ਰਹੇ ਹਾਂ ਤੇ ਉਹ ਚੀਜ਼ ਹੈ। ਇਹਦੇ 'ਚ ਘੇਰਾ, ਬਾਜੂ ਤੇ ਅਗਰ ਤੁਹਾਡੀ ਚੁਆਇਸ ਹੋ ਤੇ ਮੂਰੀ ਦਾ ਵੀ ਆਪਾਂ ਕੰਮ ਤੁਹਾਨੂੰ ਦਵਾਂਗੇ, ਪਰ ਤੁਸੀਂ ਦੇਖੋ ਇੱਕ ਵਾਰ। ਇਹ ਬਹੁਤ ਸੋਹਣਾ ਆਰੀ ਦਾ ਕੰਮ ਬਣਿਆ ਹੋਇਆ, ਜਿਹਦੇ 'ਚ ਚਾਕਾਂ ਦਾ ਕੰਮ ਹੈ ਤੇ ਫਰੰਟ ਦੇ ਪੂਰਾ ਹੀ ਜਾਲ ਬਣਿਆ ਹੋਇਆ ਹੈ। ਤੇ ਜੋ ਗਲਾ ਹੈ, ਉਹਨੂੰ ਮਤਲਬ ਬੰਗਾਲੀ ਸਟਾਈਲ ਕਹਿੰਦੇ ਆ, ਅਸੀਂ ਕੁੜਤਾ ਸਟਾਈਲ ਵੀ ਕਹਿ ਦਿੰਦੇ ਆ। ਇਹ ਐਦਾਂ ਕਰਕੇ ਰੈਡੀ ਹੈ ਤੇ ਮਲਟੀ ਕਲਰਸ ਦੇ ਨਾਲ ਬਹੁਤ ਸੋਹਣਾ ਕਾਰੀਗਰਾਂ ਨੇ ਬਣਾਇਆ ਹੋਇਆ ਹੈ। ਤੇ ਜਿਵੇਂ ਤੁਸੀਂ ਵੀ ਕੋਈ ਕਲਰ ਦੇ ਨਾਲ ਇਹਨੂੰ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਚੁਆਇਸ ਤੇ ਕੱਪੜਾ ਤੁਹਾਡਾ ਹੋਊਗਾ। ਡਿਜ਼ਾਈਨ ਤੁਸੀਂ ਦੇਖ ਚੁੱਕੇ ਹੋ। ਇਹ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਪਰ ਜਿਵੇਂ ਆਪਾਂ ਲਾਉਂਦੇ ਆ ਤੇ ਮਲਟੀ ਕਲਰਸ ਦੇ ਨਾਲ ਜਦੋਂ ਡਿਜ਼ਾਈਨ ਹੋ ਕੇ ਆਉਂਦਾ ਹੈ ਤਾਂ ਬਹੁਤ ਹੀ ਸੋਹਣਾ ਲੱਗਦਾ ਹੈ। ਤੇ ਆਹ ਸਾਈਡ ਉਹਨਾਂ ਨੇ ਬਣਾਏ ਹੋਏ ਆ ਜੀ ਮੂਰੀਆਂ। ਆਹੀ ਚੀਜ਼ ਤੁਸੀਂ ਬਾਜੂ ਤੇ ਵੀ ਬਣਵਾ ਸਕਦੇ ਹੋ, ਮੂਰੀ ਤੇ ਵੀ ਬਣਵਾ ਸਕਦੇ ਹੋ, ਪਰ ਜੋ ਇਹ ਚੀਜ਼ ਰੈਡੀ ਹੋਈ ਹੈ, ਇਹਦੇ ਵਿੱਚ ਫਰੰਟ ਦਾ ਕੰਮ ਹੈ ਤੇ ਬਾਜੂ ਦਾ ਕੰਮ ਹੈ। ਆਫ ਵਾਈਟ ਕਲਰ ਦੇ ਉੱਪਰ ਹੈ ਤੇ ਜੋ ਦੁਪੱਟਾ ਆਏਗਾ ਉਹ ਸੀ ਗ੍ਰੀਨ ਕਲਰ ਦਾ ਆਏਗਾ ਜਾਂ ਮਹਿਰੂਨ ਕਲਰ ਦਾ ਵੀ ਬਹੁਤ ਸੋਹਣਾ ਲੱਗੇਗਾ। ਤੇ ਨੈਕਸਟ ਆਪਾਂ ਕੋਲ ਪੀਸ ਰੈਡੀ ਹੋ ਕੇ ਆਇਆ ਆਰੀ ਦਾ। ਬਹੁਤ ਸੋਹਣੇ ਦੋ ਬੂਟੇ ਬਣ ਕੇ ਆਏ ਆ, ਇਹ ਦੇਖ ਸਕਦੇ ਹੋ ਤੁਸੀਂ। ਇਹ ਬੂਟਿਆਂ ਦਾ ਜੋ ਕੰਮ ਹੈ, ਇਹ ਚਾਕਾਂ ਦੇ ਉੱਪਰ ਆਏਗਾ ਤੇ ਇਹ ਡਿਜ਼ਾਈਨ ਕਸਟਮਰ ਨੇ ਸਾਡੇ ਇੱਕ ਸੂਟ ਦੁਪੱਟੇ ਤੋਂ ਹੀ ਮਤਲਬ ਸਿਲੈਕਟ ਕੀਤਾ ਸੀ। ਇਹ ਤੁਸੀਂ ਘੇਰੇ ਦੇ ਉੱਪਰ ਤੇ ਦੁਪੱਟੇ।